Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਅਸੀਂ ਤੁਹਾਨੂੰ ਨਵੀਂ ਨੋਟੀਫਿਕੇਸ਼ਨ ਦਿੰਦੇ ਹਾਂ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੋਬ ਦੀ ਕੋਈ ਜਾਣਕਾਰੀ ਹੋਵੇ। ਤਾਂ ਜਿਹੜੇ ਵੀ ਕੈਂਡੀਡੇਟ ਇਹ ਵੀਡੀਓ ਨੂੰ ਦੇਖ ਰਹੇ ਹੈ, ਮੈਂ ਉਹਨਾਂ ਨੂੰ ਦੱਸ ਦਿਆਂ ਕਿ ਰਾਤ ਨੂੰ ਆਪਣੇ ਚੈਨਲ ਤੇ ਰਾਤ ਨੂੰ ਨੌ ਤੋਂ ਦਸ ਲਾਈਵ ਕਲਾਸ ਚੱਲਦੀ ਹੈ ਲਾਈਵ ਮੋਕ ਟੈਸਟ ਦੀ। ਤਾਂ ਤੁਸੀਂ ਜ਼ਰੂਰ ਜਿਹੜਾ ਲਾਈਵ ਮੋਕ ਟੈਸਟ ਲਗਾਇਆ ਕਰੋ ਰਾਤ ਨੂੰ ਨੌ ਤੋਂ ਦਸ ਆਪਣੇ ਇਸ Sukhija Tuition channel ਤੇ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ P S TET second ਵਾਲਿਆਂ ਦੇ ਲਈ History, ਜਿਹੜਾ ਇਤਿਹਾਸ ਦਾ ਪਾਰਟ ਹੈ ਉਹਨੂੰ ਆਪਾਂ ਸ਼ੁਰੂ ਕਰਦੇ ਹਾਂ। P S TET second ਜਿਨ੍ਹਾਂ ਨੇ ਬੀਐਡ ਵਾਲੇ ਕੈਂਡੀਡੇਟ ਆ, ਉਹਨਾਂ ਨੇ P S TET second ਦੇਣਾ, ਤਾਂ ਉਹ ਆਪਾਂ ਸ਼ੁਰੂ ਕਰਦੇ ਹਾਂ। ਤਾਂ ਫਸਟ ਕੁਐਸਚਨ ਜੋ ਕਿ ਦੇਖੋ ਲਿਖਿਆ ਹੋਇਆ ਹੈ ਕਿ ਇੱਕ ਇਤਿਹਾਸਕ ਜਗ੍ਹਾ ਹੁੰਦੀ ਹੈ ਜਿੱਥੇ, ਦੇਖੋ ਆਪਸ਼ਨ ਨੰਬਰ ਡੀ, ਇਤਿਹਾਸ ਦੇ ਸਮਾਰਕ ਨਿਸ਼ਾਨ ਪਾਏ ਜਾਂਦੇ ਹਨ। ਇਤਿਹਾਸ ਦੇ ਸਮਾਰਕ ਨਿਸ਼ਾਨ ਪਾਏ ਜਾਂਦੇ ਹਨ, ਇੱਕ ਇਤਿਹਾਸਕ ਜਗ੍ਹਾ ਹੁੰਦੀ ਹੈ। ਤਾਂ ਆਪਸ਼ਨ ਨੰਬਰ ਡੀ ਬਿਲਕੁਲ ਰਾਈਟ ਹੈ। ਤੁਹਾਨੂੰ ਮੈਂ ਦੱਸ ਦਿਆਂ, ਹੁਣ ਆਪਾਂ ਡੇਲੀ ਜਿਹੜਾ History ਦਾ ਪਾਰਟ ਹੈ ਤੇ ਜੀਓਗ੍ਰਾਫੀ ਹੈ ਜਾਂ ਫਿਰ ਨਾਗਰਿਕ ਸ਼ਾਸਤਰ ਦਾ ਜਿਵੇਂ ਪੋਲੀਟਿਕਸ ਦਾ ਪਾਰਟ ਹੈ, ਉਹਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੁਣ ਕਵਰ ਕਰਾਂਗੇ। History, ਜੀਓਗ੍ਰਾਫੀ, ਨਾਗਰਿਕ ਸ਼ਾਸਤਰ ਹੋਵੇ, ਪੂਰੇ ਜਿਹੜੇ ਪਾਰਟ ਨੂੰ। ਤਾਂ ਅੱਜ ਆਪਾਂ ਤੁਹਾਡੇ ਲਈ ਹੁਣ ਲੈ ਕੇ ਆਏ ਹਾਂ History. ਤਾਂ ਨੈਕਸਟ ਕੁਐਸਚਨ ਹੈ, ਸ਼੍ਰੀਮਦ ਭਗਵਤ ਗੀਤਾ ਮੂਲ ਰੂਪ ਵਿੱਚ ਕਿਹੜੀ ਭਾਸ਼ਾ ਵਿੱਚ ਲਿਖੀ ਗਈ ਸੀ? ਤਾਂ ਉਹ ਹੈ ਆਪਸ਼ਨ ਨੰਬਰ ਏ ਸੰਸਕ੍ਰਿਤ। ਤਾਂ ਆਪਸ਼ਨ ਨੰਬਰ ਏ ਸੰਸਕ੍ਰਿਤ ਭਾਸ਼ਾ ਦੇ ਵਿੱਚ ਲਿਖੀ ਗਈ ਸੀ। ਤੇ ਨੈਕਸਟ ਕੁਐਸਚਨ ਹੈ, ਇੰਪੋਰਟੈਂਟ ਹੈ ਜੀ, ਸਾਰੇ ਕੁਐਸਚਨ ਜ਼ਰੂਰ ਪੜ੍ਹਨੇ ਆ ਤੁਸੀਂ, ਵੀਡੀਓ ਨੂੰ ਸੇਵ ਕਰਕੇ ਰੱਖੋ, ਐਗਜ਼ਾਮ ਦੇ ਵਿੱਚ ਪੁੱਛੇ ਜਾ ਸਕਦੇ ਆ ਜੀ, ਇਹਦੇ ਨਾਲ ਰਿਲੇਟਡ ਕੁਐਸਚਨ ਵੀ ਪੁੱਛੇ ਜਾਣਗੇ ਐਗਜ਼ਾਮ ਦੇ ਵਿੱਚ। ਨੈਕਸਟ ਹੈ, ਪੁਰਸ਼ ਸੁਕਤ ਪਾਇਆ ਜਾਂਦਾ ਹੈ। ਪੁਰਸ਼ ਸੁਕਤ ਪਾਇਆ ਜਾਂਦਾ ਹੈ ਆਪਸ਼ਨ ਨੰਬਰ ਦੋ ਰਿਗਵੇਦ ਵਿੱਚ। ਤਾਂ ਪੁਰਸ਼ ਸੁਕਤ ਪਾਇਆ ਜਾਂਦਾ ਹੈ ਆਪਸ਼ਨ ਨੰਬਰ ਬੀ ਰਿਗਵੇਦ ਵਿੱਚ। ਨੈਕਸਟ ਹੈ, ਹੇਠ ਲਿਖਿਆ ਵਿੱਚੋਂ ਕਿਹੜਾ ਜੋੜਾ ਗਲਤ ਹੈ? ਤਾਂ ਗਲਤ ਦੱਸਣਾ ਆਪਾਂ। ਆਪਸ਼ਨ ਨੰਬਰ ਸੀ ਮੁਦਰਾ ਸ਼ਾਸਤਰ, ਜੋ ਕਿ ਮੁਦਰਾ ਦਾ ਅਧਿਐਨ, ਮੁਦਰਾ ਸ਼ਾਸਤਰ, ਤਾਂ ਇਹ ਜੋੜਾ ਕੀ ਹੈ? ਗਲਤ ਹੈ। ਹੇਠ ਲਿਖਿਆ ਚੋਂ ਕਿਹੜਾ ਜੋੜਾ ਗਲਤ ਹੈ? ਤਾਂ ਇਹ ਆਪਸ਼ਨ ਤੇ ਸੀ ਪੁਰਾਤੱਤਵ ਵਿੱਦਿਆ, ਜੋ ਕਿ ਪ੍ਰਾਚਾ ਪ੍ਰਾਚੀਨ ਚੀਜ਼ਾਂ ਦੇ ਅਧਿਐਨ ਬਾਰੇ ਹੁੰਦੀ ਹੈ, ਇਹ ਬਿਲਕੁਲ ਸਹੀ ਹੈ। ਤਾਂ ਆਪਸ਼ਨ ਬੀ ਸ਼ਿਲਾਲੇਖ ਵਿੱਦਿਆ, ਜੋ ਮੁਦਰਾ, ਸਤੰਭ, ਚਟਾਨਾਂ ਆਦਿ ਤੇ ਲੇਖ ਅਭਿਲੇਖਾਂ ਦਾ ਅਧਿਐਨ ਕਰਾਉਂਦੀ ਹੈ। ਥਰਡ ਤੇ ਸੀ ਮੁਦਰਾ ਸ਼ਾਸਤਰ, ਜੋ ਕਿ ਮੁਦਰਾ ਦਾ ਅਧਿਐਨ ਹੈ, ਇਹ ਬਿਲਕੁਲ ਗਲਤ ਹੈ। ਤਾਂ ਡੀ ਹੈ ਪੌਰਾਣਿਕ ਕਥਾ, ਜੋ ਸਮੁਦਾਇ ਦਾ ਪ੍ਰਾਚੀਨ ਵਿਸ਼ਵਾਸ, ਕਹਾਣੀਆਂ ਤੇ ਰੀਤੀ ਰਿਵਾਜ ਦਾ ਅਧਿਐਨ ਕਰਾਉਂਦੀ ਹੈ, ਜੋ ਕਿ ਸਹੀ ਹੈ।
ਨੈਕਸਟ ਹੈ ਜੀ, ਸਰ ਜੋਹਨ ਮਾਰਸ਼ਲ ਨੇ ਹੜੱਪਾ ਦੀ ਕਿਸ ਇਮਾਰਤ ਨੂੰ ਦੁਨੀਆ ਦੀ ਸਭ ਤੋਂ ਅਨੋਖੀ ਇਮਾਰਤ ਕਿਹਾ ਹੈ? ਤਾਂ ਉਹ ਆਪਸ਼ਨ ਨੰਬਰ ਬੀ, ਭੰਡਾਰ ਘਰ। ਤਾਂ ਸਰ ਜੋਹਨ ਮਾਰਸ਼ਲ ਨੇ ਹੜੱਪਾ ਦੀ ਇਹ ਇਮਾਰਤ ਹੈ ਭੰਡਾਰ ਘਰ, ਜਿਹਨੂੰ ਦੁਨੀਆ ਦੀ ਸਭ ਤੋਂ ਅਨੋਖੀ ਇਮਾਰਤ ਕਿਹਾ ਹੈ। ਤਾਂ ਇਹ ਵੀ ਤੁਸੀਂ ਯਾਦ ਰੱਖਣਾ, sir John sir John Marshall ਨੇ। ਤਾਂ ਸਰ ਜੋਹਨ ਮਾਰਸ਼ਲ ਨਾਮ ਵੀ ਯਾਦ ਰੱਖਣਾ ਹੈ ਤੇ ਭੰਡਾਰ ਘਰ ਵੀ ਤੁਸੀਂ ਯਾਦ ਰੱਖਣਾ ਹੈ। ਨੈਕਸਟ ਹੈ, ਪਿਆਤਰਾ ਡਿਓਰਾ ਸੀ। ਪਿਆਤਰਾ ਡਿਓਰਾ ਕੀ ਸੀ ਇੱਕ? ਉਹ ਸੀ ਇਮਾਰਤਾਂ ਦੀ ਸਜਾਵਟ ਦੀ ਸ਼ੈਲੀ। ਤਾਂ ਪਿਆਤਰਾ ਡਿਓਰਾ ਸੀ ਇੱਕ ਇਮਾਰਤਾਂ ਦੀ ਸਜਾਵਟ ਦੀ ਸ਼ੈਲੀ ਸੀਗੀ ਇੱਕ। ਨੈਕਸਟ ਹੈ, ਕੌਟਲਿਆ ਦਾ ਅਰਥ ਸ਼ਾਸਤਰ ਰੋਸ਼ਨੀ ਪਾਉਂਦਾ ਹੈ। ਕੌਟਲਿਆ ਦਾ ਅਰਥ ਸ਼ਾਸਤਰ ਕਿਸ ਤੇ ਰੋਸ਼ਨੀ ਪਾਉਂਦਾ ਹੈ? ਆਪਸ਼ਨ ਨੰਬਰ ਬੀ, ਸ਼ਾਸਨ ਕਲਾ ਦੇ ਸਿਧਾਂਤਾਂ ਅਤੇ ਅਭਿਆਸਾਂ ਤੇ। ਸ਼ਾਸਨ ਕਲਾ ਦੇ ਸਿਧਾਂਤਾਂ ਅਤੇ ਅਭਿਆਸਾਂ ਤੇ ਰੋਸ਼ਨੀ ਪਾਉਂਦਾ ਹੈ। ਨੈਕਸਟ ਹੈ, ਅਸ਼ੋਕ ਦੇ ਧਾਮ ਦਾ ਕੇਂਦਰ ਬਿੰਦੂ ਕੀ ਸੀ? ਜਿਹੜਾ ਅਸ਼ੋਕ ਦੇ ਧਾਮ ਦਾ ਕੇਂਦਰ ਬਿੰਦੂ ਸੀ ਉਹ ਕੀ ਸੀ? ਉਹ ਸੀ ਸ਼ਾਂਤੀ ਅਤੇ ਅਹਿੰਸਾ। ਤਾਂ ਆਪਸ਼ਨ ਬੀ ਬਿਲਕੁਲ ਰਾਈਟ ਹੈ, ਸ਼ਾਂਤੀ ਅਤੇ ਅਹਿੰਸਾ। ਨੈਕਸਟ ਹੈ, ਅਤੀਤ ਦਾ ਅਧਿਐਨ ਕਰਨ ਲਈ ਇਤਿਹਾਸਕ ਪੁਨਰ ਸਿਰਜਣ ਦੇ ਲਈ ਮਹੱਤਵਪੂਰਨ ਸਾਧਨ ਦੇ ਰੂਪ ਵਿੱਚ ਹਸਤਲਿਪੀ ਦੀ ਵਰਤੋਂ ਮੁਸ਼ਕਲ ਹੈ ਕਿਉਂਕਿ, ਜਿਹੜੀ ਰਾਈਟ ਆਪਸ਼ਨ ਹੈ ਆਪਸ਼ਨ ਨੰਬਰ ਸੀ, ਇਹ ਲੇਖ ਸਾਨੂੰ ਬਹੁਤ ਪ੍ਰਕਾਰ ਦਾ ਇੱਕੋ ਜਿਹਾ ਸੰਦੇਸ਼ ਦਿੰਦੇ ਹਨ। ਤਾਂ ਇਹ ਲੇਖ ਸਾਨੂੰ ਬਹੁਤ ਪ੍ਰਕਾਰ ਦਾ ਇੱਕੋ ਜਿਹਾ ਸੰਦੇਸ਼ ਦਿੰਦੇ ਹੈ, ਇਸ ਦੇ ਲਈ ਤਾਂ ਆਪਸ਼ਨ ਸੀ ਬਿਲਕੁਲ ਰਾਈਟ ਹੈ। ਨੈਕਸਟ ਹੈ, ਅਸ਼ੋਕ ਦੇ ਸ਼ਿਲਾਲੇਖ ਸਨ ਡੈਸ਼ ਵਿੱਚ ਪੜ੍ਹਨ ਲਾਇਕ ਡੈਸ਼ ਦੁਆਰਾ ਕੀਤੇ ਗਏ। ਤਾਂ ਅਸ਼ੋਕ ਦੇ ਸ਼ਿਲਾਲੇਖ ਸਨ ਅਠਾਰਾਂ ਸੌ ਇਕੱਤੀ ਵਿੱਚ ਪੜ੍ਹਨ ਲਾਇਕ ਪ੍ਰਿੰਸਪ ਦੁਆਰਾ ਕੀਤੇ ਗਏ। ਪ੍ਰਿੰਸਪ ਯਾਦ ਰੱਖਿਓ, ਅਠਾਰਾਂ ਸੌ ਇਕੱਤੀ ਤੇ ਪ੍ਰਿੰਸਪ ਪ੍ਰਿੰਸਪ ਦੁਆਰਾ ਕੀਤੇ ਗਏ। ਇੰਪੋਰਟੈਂਟ ਕੁਐਸਚਨ ਹੈ ਜੀ ਇਹ ਵਾਲੇ ਸਾਰੇ। ਨੈਕਸਟ ਹੈ, ਭਾਰਤੀਆਂ ਨੂੰ ਕਿਸ ਨੇ ਗਰਮ ਸੁਭਾਅ ਦੇ ਪਰੰਤੂ ਇਮਾਨਦਾਰ ਦੀ ਉਪਾਧੀ ਦਿੱਤੀ? ਭਾਰਤੀਆਂ ਨੂੰ ਇਹ ਵੀ ਇੰਪੋਰਟੈਂਟ ਹੈ, ਜਿਹੜੇ ਮਾਸਟਰ ਕਾਡਰ ਤਿਆਰ ਕਰ ਰਹੇ ਹੈ, ਜਿਨ੍ਹਾਂ ਨੇ History ਦਾ ਮਾਸਟਰ ਕਾਡਰ ਹੈ, ਉਹ ਵੀ ਜਿਹੜੇ History ਉਹਦੇ ਲਈ ਤਿਆਰ ਕਰ ਰਹੇ ਹੈ ਜਿਹੜੇ ਕੈਂਡੀਡੇਟ, ਉਹਨਾਂ ਦੇ ਲਈ ਵੀ ਇਹ ਵੀਡੀਓ ਬਹੁਤ ਇੰਪੋਰਟੈਂਟ ਹੈ, ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ। ਆਪਸ਼ਨ ਏ ਹਿਊਨ ਸਾਂਗ ਨੇ ਹਿਊਨ ਸਾਂਗ ਨੇ ਕਿਹਾ ਸੀ, ਭਾਰਤੀਆਂ ਨੂੰ ਉਪਾਧੀ ਦਿੱਤੀ ਸੀ ਗਰਮ ਸੁਭਾਅ ਦੇ ਪਰੰਤੂ ਇਮਾਨਦਾਰ। ਤਾਂ ਆਪਸ਼ਨ ਏ ਬਿਲਕੁਲ ਰਾਈਟ ਹੈ, ਹਿਊਨ ਸਾਂਗ ਨੇ।
ਨੈਕਸਟ ਹੈ, ਗੀਤ ਗੋਬਿੰਦ ਦਾ ਲੇਖਕ ਕੌਣ ਸੀ? ਗੀਤ ਗੋਬਿੰਦ ਦਾ ਲੇਖਕ ਕੌਣ ਸੀ? ਉਹ ਸੀ ਜੈਦੇਵ। ਤਾਂ ਯਾਦ ਰੱਖਣਾ ਆਪਸ਼ਨ ਸੀ ਜੈਦੇਵ ਗੀਤ ਗੋਬਿੰਦ ਦਾ ਲੇਖਕ ਸੀ। ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਜਗ੍ਹਾ ਤੇ ਅਸ਼ੋਕ ਦਾ ਮੁੱਖ ਸ਼ਿਲਾਲੇਖ ਪਾਇਆ ਗਿਆ? ਹੇਠ ਲਿਖਿਆਂ ਚੋਂ ਕਿਹੜੀ ਜਗ੍ਹਾ ਤੇ ਅਸ਼ੋਕ ਦਾ ਮੁੱਖ ਸ਼ਿਲਾਲੇਖ ਪਾਇਆ ਗਿਆ? ਉਹ ਸੀ ਆਪਸ਼ਨ ਨੰਬਰ ਡੀ, ਦਿੱਲੀ ਦੇ ਵਿੱਚ। ਨੈਕਸਟ, ਉਹ ਪਹਿਲੇ ਰਾਜੇ ਕਿਹੜੇ ਸਨ ਜਿਨ੍ਹਾਂ ਨੇ ਆਪਣੇ ਨਾਂ ਦੇ ਸਿੱਕੇ ਜਾਰੀ ਕੀਤੇ? ਇੰਪੋਰਟੈਂਟ ਹੈ, ਉਹ ਪਹਿਲੇ ਰਾਜੇ ਕਿਹੜੇ ਸਨ ਜਿਨ੍ਹਾਂ ਨੇ ਆਪਣੇ ਨਾਂ ਦੇ ਸਿੱਕੇ ਜਾਰੀ ਕੀਤੇ? ਉਹ ਸੀ option number B Bactrian, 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 option number B Bactrian ਬਿਲਕੁਲ ਰਾਈਟ ਆਪਸ਼ਨ ਹੈ। ਨੈਕਸਟ ਹੈ, ਇੰਡੋ ਗ੍ਰੀਕ ਸ਼ਾਸਕਾਂ ਲਈ ਜਾਣਕਾਰੀ ਦਾ ਮੁੱਖ ਸਰੋਤ ਕੀ ਹੈ? ਤਾਂ ਇੰਡੋ ਗ੍ਰੀਕ ਸ਼ਾਸਕਾਂ ਲਈ ਜਾਣਕਾਰੀ ਦਾ ਮੁੱਖ ਸਰੋਤ ਬੌਧ ਸਾਹਿਤ, ਆਪਸ਼ਨ ਨੰਬਰ ਸੀ ਬੌਧ ਸਾਹਿਤ ਬਿਲਕੁਲ ਰਾਈਟ ਹੈ। ਇੰਡੋ ਗ੍ਰੀਕ ਸ਼ਾਸਕਾਂ ਲਈ ਬੌਧ ਸਾਹਿਤ ਜਿਹੜਾ ਮੁੱਖ ਸਰੋਤ ਹੈ। ਨੈਕਸਟ ਹੈ, ਸੀ ਕੇ ਸੀ ਕੇ ਜਾਨੂ ਬਹੁਤ ਸਨਮਾਨਿਤ ਹੈ। ਸੀ ਕੇ ਜਾਨੂ ਬਹੁਤ ਸਨਮਾਨਿਤ ਹੈ ਆਦੀਵਾਸੀ ਕਿਰਿਆਤਮਕ ਦੇ ਵਿੱਚ, ਮਤਲਬ ਆਦੀਵਾਸੀ ਕਿਰਿਆਤਮਕ ਜੀ ਕੇ ਜਾਨੂ ਬਹੁਤ ਸਨਮਾਨਿਤ ਹੈ। ਤਾਂ ਤੁਸੀਂ ਯਾਦ ਰੱਖਣਾ ਆਪਸ਼ਨ ਨੰਬਰ ਬੀ ਆਦੀਵਾਸੀ ਕਿਰਿਆਤਮਕ। ਨੈਕਸਟ ਹੈ, ਆਇਨ ਏ ਅਕਬਰੀ ਲਿਖੀ ਗਈ ਸੀ ਕਿਹਦੇ ਦੁਆਰਾ? Ain e Akbari has been written by Abul Fazl ਦੁਆਰਾ, ਅਬੁਲ ਫਜ਼ਲ, ਬਾਏ ਅਬੁਲ ਫਜ਼ਲ ਦੁਆਰਾ ਲਿਖੀ ਗਈ ਸੀ ਆਇਨ ਏ ਅਕਬਰੀ। ਨੈਕਸਟ ਹੈ, ਤਾਂਬੇ ਦੇ ਸਿੱਕੇ ਚਲਾਏ ਗਏ ਸਨ ਕਿਹਦੇ ਦੁਆਰਾ? ਮੁਹੰਮਦ ਬਿਨ ਤੁਗਲਕ ਦੁਆਰਾ ਚਲਾਏ ਗਏ ਸੀ ਤਾਂਬੇ ਦੇ ਸਿੱਕੇ। ਤਾਂ ਇੰਪੋਰਟੈਂਟ ਹੈ ਜੀ, ਤਾਂਬੇ ਦੇ ਸਿੱਕੇ ਚਲਾਏ ਗਏ ਸੀ ਮੁਹੰਮਦ ਬਿਨ ਤੁਗਲਕ ਦੁਆਰਾ ਚਲਾਏ ਗਏ ਸੀ ਤਾਂਬੇ ਦੇ ਸਿੱਕੇ, ਆਪਸ਼ਨ ਨੰਬਰ ਸੀ ਮੁਹੰਮਦ ਬਿਨ ਤੁਗਲਕ। ਨੈਕਸਟ ਹੈ, ਸ਼ਰਵਨ ਵੈਗੀ ਲਾਗੁਲਾ, ਸ਼ਰਵਨ ਵੈਂਗੀ ਸ਼ਰਵਨ ਵੈਂਗੀ ਲਾਗੁਲਾ ਅਤੇ ਮਹਾਬਲੀਪੁਰਮ ਇਤਿਹਾਸਕ ਸਥਾਨ ਜਗ੍ਹਾ ਹਨ। ਕਿੱਥੇ ਹੈ ਇਹ? ਕਰਨਾਟਕ ਤੇ ਤਮਿਲਨਾਡੂ। ਸ਼ਰਵਨ ਵੈਂਗੀ ਲਾਗੁਲਾ ਅਤੇ ਮਹਾਬਲੀਪੁਰਮ ਇਹ ਕਿੱਥੇ ਕਿੱਥੇ ਹੈ? ਕਰਨਾਟਕ ਦੇ ਵਿੱਚ ਤੇ ਤਮਿਲਨਾਡੂ ਦੇ ਵਿੱਚ। ਯਾਦ ਰੱਖਣੇ ਤੁਸੀਂ ਦੋਨੋਂ ਸਥਾਨ, ਤਾਂ ਕਰਨਾਟਕ ਦੇ ਵਿੱਚ ਤੇ ਤਮਿਲਨਾਡੂ ਦੇ ਵਿੱਚ।
ਨੈਕਸਟ ਹੈ, ਬੀਜਕ ਗ੍ਰੰਥ ਕਿਸ ਦੁਆਰਾ ਲਿਖਿਆ ਗਿਆ? ਤਾਂ ਬੀਜਕ ਗ੍ਰੰਥ ਕਿਸ ਦੁਆਰਾ ਲਿਖਿਆ ਗਿਆ? By Kabir, option number D, Kabir ਦੁਆਰਾ ਲਿਖਿਆ ਗਿਆ ਬੀਜਕ ਗ੍ਰੰਥ। ਤਾਂ ਇੰਪੋਰਟੈਂਟ ਹੈ ਜੀ ਇਹ ਵੀ ਕੁਐਸਚਨ, ਤੁਸੀਂ ਯਾਦ ਰੱਖਣਾ ਹੈ। ਨੈਕਸਟ ਹੈ, ਉਹ ਇਸਲਾਮਿਕ ਇਮਾਰਤ ਜੋ ਭਾਰਤ ਵਿੱਚ ਹੋਂਦ ਵਿੱਚ ਆਈ ਦੀ ਸਜਾਵਟ ਦੇ ਤੱਤਾਂ ਵਿੱਚ ਡੈਸ਼ ਨੂੰ ਸ਼ਾਮਿਲ ਨਹੀਂ ਕੀਤਾ ਗਿਆ। ਤਾਂ ਉਹ ਇਸਲਾਮਿਕ ਇਮਾਰਤ, ਤੁਸੀਂ ਯਾਦ ਰੱਖਣਾ, ਇਸਲਾਮਿਕ ਇਮਾਰਤ ਜੋ ਭਾਰਤ ਵਿੱਚ ਹੋਂਦ ਵਿੱਚ ਆਈ ਦੀ ਸਜਾਵਟ ਦੇ ਤੱਤਾਂ ਵਿੱਚ ਡੈਸ਼ ਨੂੰ ਸ਼ਾਮਿਲ ਨਹੀਂ ਕੀਤਾ ਗਿਆ, ਤਾਂ ਉਹ ਸੀ ਜੀਵਤ ਪ੍ਰਾਣੀਆਂ ਦੇ ਵਰਣਨ। ਉਹ ਸੀ ਜੀਵਤ ਪ੍ਰਾਣੀਆਂ ਦੇ ਵਰਣਨ। ਆਪਸ਼ਨ ਨੰਬਰ ਬੀ ਬਿਲਕੁਲ ਰਾਈਟ ਹੈ, ਜੀਵਤ ਪ੍ਰਾਣੀਆਂ ਦੇ ਵਰਣਨ। ਨੈਕਸਟ ਹੈ, ਮਾਝਾ ਪ੍ਰਵਾਸ ਅਠਾਰਾਂ ਸੌ ਇਕਵੰਜਾ ਵਿੱਚ ਲਿਖੀ ਪੁਸਤਕ ਦਾ ਲੇਖਕ ਕੌਣ ਹੈ? ਤਾਂ ਮਾਝਾ ਪ੍ਰਵਾਸ ਅਠਾਰਾਂ ਸੌ ਇਕਵੰਜਾ ਵਿੱਚ ਲਿਖੀ ਪੁਸਤਕ ਦਾ ਲੇਖਕ ਕੌਣ ਹੈ? ਉਹ ਹੈ ਜੀ ਆਪਸ਼ਨ ਨੰਬਰ ਡੀ, ਮੰਗਲ ਪਾਂਡੇ। ਤਾਂ option number D, Mangal Pandey. Next ਹੈ, ਖੁਤਬਾ। ਖੁਤਬਾ ਕੀ ਸੀ? ਤਾਂ ਆਪਸ਼ਨ ਨੰਬਰ ਸੀ, ਸ਼ੁੱਕਰਵਾਰ ਦੀ ਨਮਾਜ਼ ਤੋਂ ਬਾਅਦ ਕਿਸੇ ਉਪਦੇਸ਼ ਦਾ ਵਰਣਨ ਖੁਤਬਾ ਸੀ। ਤਾਂ ਸ਼ੁੱਕਰਵਾਰ ਦੀ ਨਮਾਜ਼ ਤੋਂ ਬਾਅਦ ਕਿਸੇ ਉਪਦੇਸ਼ ਦਾ ਵਰਣਨ ਸੀ ਖੁਤਬਾ। ਤਾਂ ਇੰਪੋਰਟੈਂਟ ਕੁਐਸਚਨ ਜੋ ਆਪਾਂ ਕੀਤੇ for P S TET and master cadre, ਤਾਂ ਜ਼ਰੂਰ ਤੁਸੀਂ ਇਹਨਾਂ ਨੂੰ ਪੜ੍ਹਨਾ ਹੈ, ਵੀਡੀਓ ਨੂੰ ਸੇਵ ਕਰਕੇ ਰੱਖੋ, ਬਣੇ ਰਹੋ ਸਾਡੇ ਨਾਲ। ਜੇ ਕੋਈ ਟੀਚਰਾਂ ਨੂੰ ਲੈ ਕੇ ਨਿਊਜ਼ ਆਈ, ਉਹ ਵੀ ਦੇਵਾਂਗੇ। ਬਹੁਤ ਬਹੁਤ ਧੰਨਵਾਦ।